ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਅੱਜ ਗੱਲ ਕਰਾਂਗੇ ਪ੍ਰੋਗਰਾਮ ਪਰਤ ਦਰ ਪਰਤ ਵਿੱਚ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੀ। ਸਿਆਸੀ ਪੱਖੋਂ ਜੇਕਰ ਦੇਖਿਆ ਜਾਵੇ ਤਾਂ ਜੋ ਨਵਜੋਤ ਸਿੰਘ ਸਿੱਧੂ ਨੇ ਫਿਰ ਸਿਆਸਤ ਵਿੱਚ ਐਂਟਰੀ ਕਰ ਰਹੇ ਨੇ। ਉਹਨਾਂ ਨੇ ਅੱਜ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕੀਤੀ ਹੈ। ਪਿਛਲੇ ਸਮਿਆਂ ਦੌਰਾਨ ਵੀ ਜਦੋਂ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਸਰਗਰਮ ਹੋਏ ਨੇ ਜਾਂ ਫਿਰ ਸਿਆਸੀ ਪੱਖੋਂ ਉਹਨਾਂ ਨੇ ਬਿਆਨਬਾਜ਼ੀ ਕੀਤੀ ਆ, ਉਸ ਤੋਂ ਪਹਿਲਾਂ ਉਹ ਕਾਂਗਰਸ ਦੀ ਹਾਈ ਕਮਾਂਡ ਨੂੰ ਜਾ ਕੇ ਮਿਲਦੇ ਨੇ। ਉਹਨਾਂ ਦਾ ਕਾਫੀ ਨੇੜਲਾ ਰਾਬਤਾ ਹੈ ਪ੍ਰਿਯੰਕਾ ਗਾਂਧੀ ਨਾਲ। ਤੋਂ ਕਾਂਗਰਸ ਦੇ ਵਿੱਚ ਤੇ ਹੋਰਨਾਂ ਸਿਆਸੀ ਪਾਰਟੀਆਂ ਦੇ ਵਿੱਚ ਚਰਚਾ ਚੱਲ ਪਈ ਹੈ ਕਿ ਨਵਜੋਤ ਸਿੰਘ ਸਿੱਧੂ ਹੁਣ ਕਿਸ ਤਰ੍ਹਾਂ ਦੀ ਐਂਟਰੀ ਕਰਨਗੇ। ਇਸ ਮਾਮਲੇ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਉਹ ਇੱਕ ਪੰਜਾਬ ਦੇ ਏਜੰਡੇ ਦੀ, ਪੰਜਾਬ ਦੇ ਮੁੱਦੇ ਦੀ ਗੱਲ ਕਰਦੇ ਨੇ। ਹੋ ਸਕਦਾ ਹੈ ਉਹ ਫਾਈਲ ਤੋਂ ਉਹਨਾਂ ਨੇ ਗਰਦ ਉਤਾਰ ਲਈ ਹੋਵੇ, ਉਹਨਾਂ ਦੇ ਉਹ ਮੁੱਦਾ ਯਾਦ ਆ ਗਿਆ ਹੋਵੇ ਔਰ ਪਹਿਲਾਂ ਵੀ ਉਹ ਕਈ ਵਾਰ ਇਸ ਤਰ੍ਹਾਂ ਕਰ ਚੁੱਕੇ ਨੇ। ਭਗਵੰਤ ਮਾਨ ਦਾ ਕਹਿਣਾ ਸੀ ਕਿ ਇਹ ਨਵਜੋਤ ਸਿੰਘ ਸਿੱਧੂ ਦੀ ਮਰਜ਼ੀ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਦੀ ਸਿਆਸਤ ਕਰਨੀ ਹੈ, ਪਰ ਉਹ ਪਹਿਲਾਂ ਕਈ ਵਾਰ ਸਿਆਸਤ ਵਿੱਚ ਆ ਚੁੱਕੇ ਨੇ, ਕਈ ਵਾਰ ਚੁੱਪ ਕਰਕੇ ਬੈਠ ਗਏ ਨੇ ਜਾਂ ਫਿਰ ਆਪਣਾ ਜੋ ਉਹਨਾਂ ਦਾ ਦੂਸਰਾ ਕਾਰੋਬਾਰ ਹੈ ਟੀਵੀ ਦੇ ਵਿੱਚ ਆਉਣਾ, ਉਹਦੇ ਪਾਸੇ ਉਹ ਕਾਫੀ ਧਿਆਨ ਦਿੰਦੇ ਨੇ। ਹੁਣ ਪਿਛਲੇ ਲੰਮੇ ਸਮੇਂ ਤੋਂ ਉਹ ਟੀਵੀ ਵਾਲੇ ਪਾਸੇ ਔਰ ਕਮਾਈ ਵਾਲੇ ਪਾਸੇ ਜ਼ਿਆਦਾ ਧਿਆਨ ਦੇ ਰਹੇ ਸਨ। ਭਾਵੇਂ ਕਿ ਇਹਦੇ ਕਈ ਤਰ੍ਹਾਂ ਦੇ ਅਰਥ ਬਣਦੇ ਨੇ ਕਿ ਉਹ ਨਵਜੋਤ ਸਿੰਘ ਸਿੱਧੂ ਨੇ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕੀਤੀ ਹੈ, ਪਰ ਜੇਕਰ ਮੌਜੂਦਾ ਕਾਂਗਰਸ ਦੀ ਜਿਹੜੀ ਸਥਿਤੀ ਦੇਖਣੀ ਹੋਵੇ ਤਾਂ ਕਾਂਗਰਸ ਦੇ ਵਿੱਚ ਵੱਡੇ ਆਗੂਆਂ ਦੀ ਜਿਹੜੀ ਸਪੇਸ ਹੈ ਉਹ ਬਹੁਤ ਜ਼ਿਆਦਾ ਘੱਟ ਹੈ। ਪਹਿਲਾਂ ਹੀ ਕਾਂਗਰਸ ਦੇ ਕਈ ਵੱਡੇ ਚਿਹਰੇ ਨੇ ਜੋ ਅੰਦਰ ਖਾਤੇ ਚਾਹੁੰਦੇ ਨੇ ਕਿ ਉਹ ਮੁੱਖ ਮੰਤਰੀ ਦੇ ਉਮੀਦਵਾਰ ਬਣ ਜਾਣ, ਜਿਨ੍ਹਾਂ ਵਿੱਚੋਂ ਮੁੱਖ ਤੌਰ ਤੇ ਚਰਨਜੀਤ ਸਿੰਘ ਚੰਨੀ, ਜਿਹੜੇ ਪਹਿਲਾਂ 3 ਮਹੀਨੇ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਉਹਨਾਂ ਦਾ ਕਾਰਜਕਾਲ ਵੀ ਵਧੀਆ ਸੀ, ਪਰ ਉਹਨਾਂ ਦੇ ਰਿਸ਼ਤੇਦਾਰੀ 'ਚੋਂ ਲੱਗਦੇ ਭਾਣਜੇ ਤੇ ਕਈ ਕਰੋੜ ਦਾ ਜਿਹੜਾ ਹੈਗਾ ਗੋਲਮਾਲ ਕਰਨ ਦਾ ਜਿਹੜਾ ਦੋਸ਼ ਲੱਗਿਆ ਸੀ, ਮਾਈਨਿੰਗ ਕਰਵਾਉਣ ਦੇ ਜੋ ਉਹ ਵੀ ਦੋਸ਼ ਲੱਗੇ ਸਨ। ਭਾਵੇਂ ਕਿ ਸਿੱਧੇ ਤੌਰ ਤੇ ਚਰਨਜੀਤ ਸਿੰਘ ਚੰਨੀ ਦਾ ਨਾਂ ਨਹੀਂ ਆਇਆ ਸੀ, ਪਰ ਜਾਂਚ ਦੇ ਵਿੱਚ ਉਹਨਾਂ ਨੂੰ ਵੀ ਉਲਝਾਉਣ ਦੀ ਕੋਸ਼ਿਸ਼ ਕੀਤੀ ਸੀ ਔਰ ਜੇਕਰ ਇਹ ਮਾਮਲਾ ਨਾ ਹੁੰਦਾ ਤਾਂ ਬਿਲਕੁਲ ਚਰਨਜੀਤ ਸਿੰਘ ਚੰਨੀ ਸੁਰਖਰੂ ਸਨ ਔਰ ਉਹਨਾਂ ਦੀ ਜਿਹੜੀ ਉਮੀਦਵਾਰ ਦੀ ਜੋ ਦਾਅਵੇਦਾਰੀ ਆ ਉਹ ਵੀ ਮਜ਼ਬੂਤ ਹੋ ਜਾਣੀ ਸੀ। ਨਾਲ ਜੋ ਸੁਖਜਿੰਦਰ ਰੰਧਾਵਾ ਨੇ, ਉਹ ਵੀ ਚਾਹੁੰਦੇ ਨੇ ਕਿ ਉਹਨਾਂ ਨੂੰ ਮੁੱਖ ਮੰਤਰੀ ਦਾ ਜਿਹੜਾ ਹੈਗਾ ਉਮੀਦਵਾਰ ਬਣਾਇਆ ਜਾਵੇ। ਪ੍ਰਗਟ ਸਿੰਘ ਵੀ ਕਿਸੇ ਤੋਂ ਘੱਟ ਨਹੀਂ ਕਹਾਉਣਾ ਚਾਹੁੰਦੇ, ਉਹ ਵੀ ਅੰਦਰ ਖਾਤੇ ਚਾਹੁੰਦੇ ਨੇ ਕਿ ਉਹਨਾਂ ਨੂੰ ਮੁੱਖ ਮੰਤਰੀ ਦਾ ਜਿਹੜਾ ਉਮੀਦਵਾਰ ਬਣਾਇਆ ਜਾਵੇ। ਔਰ ਸਭ ਤੋਂ ਜ਼ਿਆਦਾ ਐਕਟਿਵ ਪ੍ਰਤਾਪ ਸਿੰਘ ਬਾਜਵਾ ਨੇ, ਜੋ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਨੇ। ਉਹਨਾਂ ਦੀ ਪਿਛਲੇ ਲੰਮੇ ਸਮੇਂ ਦੀ ਖਾਹਿਸ਼ ਹੈ ਕਿ ਉਹ ਮੁੱਖ ਮੰਤਰੀ ਬਣਨ। ਪਹਿਲਾਂ ਵੀ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਣੇ ਸਨ ਪਹਿਲੀ ਵਾਰ 2002 ਦੇ ਵਿੱਚ, ਉਦੋਂ ਵੀ ਉਹਨਾਂ ਨੂੰ ਪ੍ਰਧਾਨਗੀ ਤੋਂ ਪਿੱਛੇ ਕਰ ਦਿੱਤਾ ਗਿਆ ਸੀ। ਉਹ ਚਾਹੁੰਦੇ ਸਨ ਕਿ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਵੇ। ਉਸ ਤੋਂ ਅਗਲੀ ਵਾਰੀ ਫਿਰ ਇਸ ਤਰ੍ਹਾਂ ਦਾ ਮਾਹੌਲ ਬਣਿਆ ਕਿ ਪ੍ਰਤਾਪ ਸਿੰਘ ਬਾਜਵਾ ਉਮੀਦਵਾਰ ਨਹੀਂ ਐਲਾਨੇ ਗਏ। ਹੁਣ ਐਵੇਂ ਦਾ ਮਾਹੌਲ ਬਣਿਆ ਹੋਇਆ ਕਿ ਪ੍ਰਤਾਪ ਸਿੰਘ ਬਾਜਵਾ ਲਗਾਤਾਰ ਐਕਟਿਵ ਨਜ਼ਰ ਆਉਂਦੇ ਨੇ, ਲਗਾਤਾਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ।
ਲਗਾਤਾਰ ਆਪਣੇ ਕਾਂਗਰਸੀ ਵਰਕਰਾਂ ਦਾ ਪੱਖ ਪੂਰਦੇ ਨੇ। ਸੋ ਕਈ ਤਰ੍ਹਾਂ ਦੇ ਜਿਹੜੇ ਚਿਹਰੇ ਨੇ ਕਾਂਗਰਸ ਦੇ ਵਿੱਚ, ਵੱਡੇ ਆਗੂ ਨੇ ਜੋ ਮੁੱਖ ਮੰਤਰੀ ਦੀ ਕੁਰਸੀ ਦੀ ਦੌੜ ਦੇ ਵਿੱਚ ਸ਼ਾਮਲ ਨੇ। ਹੁਣ ਜੇਕਰ ਨਵਜੋਤ ਸਿੰਘ ਸਿੱਧੂ ਇਸ ਪਾਸੇ ਆਉਂਦੇ ਨੇ ਤਾਂ ਇਹ ਦੌੜ ਵੱਧ ਸਕਦੀ ਹੈ। ਇਹ ਜਿਹੜੀ ਦੌੜ ਹੈ ਕਾਂਗਰਸ ਦਾ ਨੁਕਸਾਨ ਵੀ ਕਰਾ ਸਕਦੀ ਹੈ, ਕਿਉਂਕਿ ਅੰਦਰ ਖਾਤੇ ਵੱਡੇ ਲੀਡਰ ਇੱਕ ਦੂਜੇ ਨੂੰ ਕੱਟਣਗੇ ਔਰ ਜਦੋਂ ਇਹ ਲੱਗਦਾ ਹੋਵੇ ਕਿ ਸਾਡੀ ਸਰਕਾਰ ਬਣੇਗੀ ਕਿਸੇ ਵੀ ਪਾਰਟੀ ਨੂੰ, ਤਾਂ ਫਿਰ ਉਮੀਦਵਾਰ ਮੁੱਖ ਮੰਤਰੀ ਦੇ ਜ਼ਿਆਦਾ ਹੁੰਦੇ ਨੇ ਔਰ ਟਿਕਟਾਂ ਦੇ ਦਾਅਵੇਦਾਰ ਵੀ ਜ਼ਿਆਦਾ ਹੁੰਦੇ ਨੇ। ਭਾਵੇਂ ਕਿ ਸਵਾ ਸਾਲ ਤੋਂ ਉੱਪਰ ਦਾ ਸਮਾਂ ਪਿਆ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ, ਪਰ ਲੱਗਦਾ ਕਿ ਅੰਦਰ ਖਾਤੇ ਜਿਹੜੀਆਂ ਸਰਗਰਮੀਆਂ ਨੇ ਉਹ ਜਾਰੀ ਨੇ। ਅਗਲਾ ਮੁੱਦਾ ਇਹਨਾਂ ਦਿਨਾਂ ਦੌਰਾਨ ਚਰਚਾ ਦੇ ਵਿੱਚ ਹੈ ਬਲਵੰਤ ਸਿੰਘ ਰਾਜੋਆਣਾ ਦਾ। ਭਾਈ ਬਲਵੰਤ ਸਿੰਘ ਰਾਜੋਆਣਾ 30 ਸਾਲ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਨੇ। ਇੱਕ ਚਰਚਾ ਇਹ ਚੱਲੀ ਹੋਈ ਹੈ ਕਿ ਜਿੰਨੀ ਸਜ਼ਾ ਕਿਸੇ ਕੇਸ ਦੇ ਵਿੱਚ ਹੋਣੀ ਚਾਹੀਦੀ ਆ, ਉਨੀ ਉਹ ਸਜ਼ਾ ਕੱਟ ਚੁੱਕੇ ਨੇ। ਪਹਿਲਾਂ ਵੀ 2012 ਦੇ ਵਿੱਚ ਜਦੋਂ ਉਹਨਾਂ ਨੂੰ ਫਾਂਸੀ ਦੇਣ ਦੀ ਗੱਲ ਚੱਲੀ ਸੀ, ਐਨ ਮੌਕੇ ਤੇ ਆ ਕੇ ਫਾਂਸੀ ਟਲ ਗਈ ਸੀ। ਪਟਿਆਲਾ ਜੇਲ੍ਹ ਦੇ ਵਿੱਚ ਉਹ ਬੰਦ ਸੀ। ਉੱਥੋਂ ਦੇ ਜਿਹੜਾ ਜੇਲ੍ਹ ਸੁਪਰਡੈਂਟ ਸੀ, ਉਹਨਾਂ ਨੇ ਸਪਸ਼ਟ ਜਵਾਬ ਦੇ ਦਿੱਤਾ ਸੀ ਕਿ ਮੈਂ ਅਸਤੀਫਾ ਦੇ ਦੇਵਾਂਗਾ, ਪਰ ਮੈਂ ਫਾਂਸੀ ਨਹੀਂ ਦੇਵਾਂਗਾ, ਕਿਉਂਕਿ ਜਦੋਂ ਜੇਲ੍ਹ ਦੇ ਵਿੱਚ ਕੋਈ ਜਲਾਦ ਨਾ ਹੋਵੇ, ਫਾਂਸੀ ਦੇਣ ਵਾਲਾ ਨਾ ਹੋਵੇ, ਤਾਂ ਜਿਹੜੀ ਫਾਂਸੀ ਆ ਉਹ ਜੇਲ੍ਹ ਸੁਪਰਡੈਂਟ ਨੂੰ ਦੇਣੀ ਪੈਂਦੀ ਆ। ਉਸ ਮੌਕੇ ਪੰਜਾਬ ਦੇ ਵਿੱਚ ਅਕਾਲੀ ਦਲ ਨੇ ਬੰਦ ਦਾ ਸੱਦਾ ਦਿੱਤਾ ਹੋਇਆ ਸੀ ਔਰ ਪੂਰੇ ਸਮੁੱਚੇ ਪੰਜਾਬੀਆਂ ਨੇ ਰਾਜੋਆਣਾ ਨੂੰ ਫਾਂਸੀ ਦੇਣ ਦਾ ਵਿਰੋਧ ਕੀਤਾ ਸੀ, ਕਿਉਂਕਿ ਰਾਜੋਆਣਾ ਦੀ ਇੱਕ ਸਿਆਸੀ ਲੜਾਈ ਸੀ, ਉਹਦੀ ਕੋਈ ਇਹ ਨਿੱਜੀ ਲੜਾਈ ਨਹੀਂ ਸੀ। ਹੁਣ ਜਦੋਂ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਸਖਤ ਕਿਹਾ ਕਿ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ, ਕਾਨੂੰਨ ਨਾਲ ਕਿਉਂ ਖਿਲਵਾੜ ਕੀਤਾ ਜਾ ਰਿਹਾ ਹੈ, ਤਾਂ ਹੁਣ ਦੇਖਦੇ ਹਾਂ ਕੇਂਦਰ ਸਰਕਾਰ ਇਸ ਮੁੱਦੇ ਤੇ ਕੀ ਸਟੈਂਡ ਲਏਗੀ ਜਾਂ ਫਿਰ ਸੁਪਰੀਮ ਕੋਰਟ ਦੇ ਵਿੱਚ ਕਿਸ ਤਰ੍ਹਾਂ ਉਹ ਆਪਣਾ ਪੱਖ ਰੱਖੇਗੀ। ਰਾਜੋਆਣਾ ਮਾਮਲੇ ਦੇ ਵਿੱਚ ਅਜੀਬ ਕਿਸਮ ਦਾ ਇਹ ਆਪਾਂ ਕਹਿ ਸਕਦੇ ਹਾਂ ਵਰਤਾਰਾ, ਕਿਉਂਕਿ ਰਾਜੋਆਣਾ ਖੁਦ ਚਾਹੁੰਦੇ ਨੇ ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਉਹਨਾਂ ਨੇ ਕਦੇ ਵੀ ਰਹਿਮ ਦੀ ਅਪੀਲ ਨਹੀਂ ਕੀਤੀ। ਉਹ ਚਾਹੁੰਦੇ ਨੇ ਕਿ ਮੈਂ ਫਾਂਸੀ ਲਈ ਤਿਆਰ ਹਾਂ, ਪਰ ਜਿਹੜੇ ਬਾਹਰਲੇ ਲੋਕ ਨੇ ਜਾਂ ਸਿੱਖ ਜਥੇਬੰਦੀਆਂ ਨੇ ਜਾਂ ਫਿਰ ਵੱਡੀਆਂ ਸਿਆਸੀ ਪਾਰਟੀਆਂ ਨੇ, ਸਾਰੀਆਂ ਕਹਿੰਦੀਆਂ ਨੇ ਕਿ ਜਦੋਂ ਕਿਸੇ ਵੀ ਬੰਦੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੋਵੇ ਤਾਂ ਨਿੱਤ ਦਿਨ ਉਹ ਖੌਫ ਦੇ ਵਿੱਚ ਰਹਿੰਦੇ ਨੇ, ਪਰ ਖੌਫ ਰਾਜੋਆਣਾ ਨੂੰ ਇਸ ਪੱਖੋਂ ਕੋਈ ਨਜ਼ਰ ਨਹੀਂ ਆ ਰਿਹਾ। ਸੋ ਦੇਖਦੇ ਹਾਂ ਸਿਆਸੀ ਆਧਾਰ ਤੇ ਰਾਜੋਆਣਾ ਦੀ ਫਾਂਸੀ ਬਾਰੇ ਕਿਸ ਤਰ੍ਹਾਂ ਦੇ ਫੈਸਲੇ ਹੁੰਦੇ ਨੇ। ਹੁਣ ਅਕਾਲੀ ਦਲ ਇਸ ਮੁੱਦੇ ਨੂੰ ਲੈ ਕੇ ਕਾਫੀ ਸਰਗਰਮ ਹੈ। ਜੋ ਐਸਜੀਪੀਸੀ ਦੇ ਪ੍ਰਧਾਨ ਨੇ, ਉਹ ਵੀ ਇਸ ਮੁੱਦੇ ਨੂੰ ਲੈ ਕੇ ਸਰਗਰਮ ਨੇ। ਹੋ ਸਕਦਾ ਆਉਣ ਵਾਲੇ ਦਿਨਾਂ ਦੌਰਾਨ ਕੇਂਦਰ ਦੇ ਮੰਤਰੀਆਂ ਨਾਲ ਇਸ ਮੁੱਦੇ ਨੂੰ ਲੈ ਕੇ ਮੁਲਾਕਾਤ ਹੋਵੇ। ਸੋ ਅਗਲਾ ਮੁੱਦਾ ਆਪਾਂ ਲੈਂਦੇ ਹਾਂ ਅਵਾਰਾ ਪਸ਼ੂਆਂ ਦਾ। ਅਵਾਰਾ ਪਸ਼ੂਆਂ ਦਾ ਮਾਮਲਾ ਪਿਛਲੇ 10-12 ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਹੈ, ਕਿਉਂਕਿ ਰਾਜਵੀਰ ਜਵੰਦਾ ਜੋ ਪੰਜਾਬੀ ਗਾਇਕ ਸੀ, ਉਹਨਾਂ ਦਾ ਐਕਸੀਡੈਂਟ ਅਵਾਰਾ ਸਾਂਢ ਦੇ ਕਾਰਨ ਹੋਇਆ ਸੀ ਔਰ ਅਵਾਰਾ ਸਾਂਢ ਜਦੋਂ ਇੱਕ ਗੱਡੀ ਦੇ ਮੂਹਰੇ ਆ ਗਿਆ ਤਾਂ ਗੱਡੀ ਦੇ ਵਿੱਚ ਮੋਟਰਸਾਈਕਲ ਉਸ ਦਾ ਟਕਰਾ ਗਿਆ ਸੀ ਤੇ ਜਿਸ ਕਾਰਨ ਉਸ ਦੀ ਮੌਤ ਹੋ ਗਈ।
ਮੈਂ ਵੀ ਤੁਹਾਨੂੰ ਦੱਸ ਦੇਵਾਂ ਕਿ ਤਕਰੀਬਨ 35-40 ਸਾਲ ਪਹਿਲਾਂ ਦੀ ਗੱਲ ਆ ਕਿ ਬੱਸ ਦੇ ਵਿੱਚ ਇੱਕ ਬੱਸ ਡਰਾਈਵਰ, ਜਿਸ ਬੱਸ ਦੇ ਉੱਤੇ ਮੈਂ ਵੀ ਸਵਾਰ ਸੀ, ਗਾਂ ਨੂੰ ਬਚਾਉਂਦਾ ਹੋਇਆ ਆਪਣੀ ਜਿਹੜੀ ਬੱਸ ਹੈ ਪਲਟਾ ਬੈਠਿਆ ਸੀ। ਉਸ ਬੱਸ ਦੇ ਵਿੱਚ ਵੀ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਕਿਉਂਕਿ ਪਹਿਲਾਂ ਕਾਲਜ ਵਾਲੇ ਜਿਹੜੇ ਸਟੂਡੈਂਟ ਸੀ, ਬੱਸਾਂ ਦੇ ਵਿੱਚ ਜਦੋਂ ਪੂਰੀ ਥਾਂ ਨਹੀਂ ਸੀ ਮਿਲਦੀ ਖੜ੍ਹਨ ਨੂੰ ਜਾਂ ਬੈਠਣ ਨੂੰ, ਤਾਂ ਬੱਸਾਂ ਦੇ ਉੱਪਰ ਬੈਠਦੇ ਸਨ। ਟੂਲ ਬਾਕਸ ਦੇ ਉੱਤੇ ਉਹ ਨੌਜਵਾਨ ਬੈਠਾ ਸੀ ਲਹਿਰੇ ਗਾਗੇ ਦਾ ਤੇ ਉਸ ਦੇ ਉੱਤੇ ਸਟਿੱਪਣੀ ਗਿਰ ਗਈ ਤੇ ਉਸ ਦੀ ਮੌਤ ਹੋ ਗਈ। ਸੋ ਅਵਾਰਾ ਪਸ਼ੂਆਂ ਦਾ ਮਾਮਲਾ ਪਿਛਲੇ 10-15 ਸਾਲਾਂ ਤੋਂ ਕਾਫੀ ਸੁਰਖੀਆਂ ਦੇ ਵਿੱਚ ਹੈ। ਕਈ ਗਊ ਭਗਤ ਨੇ, ਉਹ ਨਹੀਂ ਚਾਹੁੰਦੇ ਕਿ ਅਵਾਰਾ ਗਊਆਂ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਵੇ, ਕਿਉਂਕਿ ਜਦੋਂ ਬੁੱਚੜਖਾਨਿਆਂ ਦੇ ਵਿੱਚ ਗਾਵਾਂ ਨੂੰ ਲੈ ਜਾਇਆ ਜਾਂਦਾ ਤਾਂ ਉਹ ਇਸ ਗੱਲ ਦਾ ਵਿਰੋਧ ਕਰਦੇ ਨੇ, ਪਰ ਸੜਕਾਂ ਦੇ ਵਿੱਚ ਇਹ ਗਾਵਾਂ ਵੱਡੇ ਹਾਦਸਿਆਂ ਦਾ ਕਾਰਨ ਬਣਦੀਆਂ ਨੇ। ਸੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਨੇ ਨਵਕਿਰਨ ਸਿੰਘ, ਉਹਨਾਂ ਨੇ ਹਿਮਾਚਲ ਦੇ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਰਿਟ ਇਸ ਮੁੱਦੇ ਨੂੰ ਲੈ ਕੇ ਪਾਈ ਸੀ। ਉਸ ਰਿਟ ਦੇ ਆਧਾਰ ਤੇ ਹਿਮਾਚਲ ਸਰਕਾਰ ਨੂੰ ਬਕਾਇਦਾ ਨੋਟਿਸ ਹੋਇਆ ਹੋਇਆ। ਨਾਲ ਉਹਨਾਂ ਨੇ ਮਨੁੱਖੀ ਅਧਿਕਾਰ ਕਮਿਸ਼ਨ ਪੰਜਾਬ ਕੋਲੇ ਵੀ ਇਸ ਮੁੱਦੇ ਨੂੰ ਲੈ ਕੇ ਜਿਹੜੀ ਅਰਜ਼ੀ ਦਿੱਤੀ ਹੋਈ ਆ। ਉਹਨਾਂ ਦਾ ਕਹਿਣਾ ਹੈ ਕਿ ਅਵਾਰਾ ਪਸ਼ੂਆਂ ਦਾ ਕੋਈ ਨਾ ਕੋਈ ਪੱਕਾ ਹੱਲ ਕੱਢਿਆ ਜਾਵੇ ਤਾਂ ਕਿ ਜਿਹੜੀਆਂ ਅਣਹੋਈਆਂ ਨੇ, ਅਣਹੋਈਆਂ ਮੌਤਾਂ ਨੇ, ਉਹ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਘੱਟ ਕੀਤੀ ਜਾ ਸਕੇ। ਸੋ ਅਗਲਾ ਮੁੱਦਾ ਲਵਾਂਗੇ ਸੁਪਰੀਮ ਕੋਰਟ ਦੇ ਚੀਫ ਜਸਟਿਸ BR Gogoi ਦਾ, ਜਿਨ੍ਹਾਂ ਦੇ ਵੱਲ ਇੱਕ ਵਕੀਲ ਨੇ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਜੋ ਚੀਫ ਜਸਟਿਸ ਨੇ ਉਹ ਹੇਠੋਂ ਉੱਠ ਕੇ ਉੱਪਰ ਟੌਪ ਦੀ ਕੁਰਸੀ ਤੇ ਬੈਠੇ ਨੇ। ਕਿਹਾ ਜਾ ਰਿਹਾ ਕਿ ਕੁਝ ਕੱਟੜਪੰਥੀਆਂ ਨੂੰ, ਕੁਝ ਹਿੰਦੂਤਵ ਨੂੰ ਮੰਨਣ ਵਾਲੇ ਲੋਕਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਕਿ ਕੋਈ ਹੇਠੋਂ ਉੱਠ ਕੇ ਟੌਪ ਦੀ ਕੁਰਸੀ ਤੇ ਬੈਠੇ। ਸੋ ਗੋਗੋਈ ਦੀ ਜਿਹੜੀ ਗੱਲ ਹੈ ਉਹ ਰਾਸ਼ਟਰਪਤੀ ਨਾਲ ਵੀ ਜੋੜ ਕੇ ਦੇਖੀ ਜਾ ਰਹੀ ਹੈ, ਕਿਉਂਕਿ ਜੋ ਰਾਸ਼ਟਰਪਤੀ ਨੂੰ ਪਿਛਲੇ ਸਮੇਂ ਦੌਰਾਨ ਇੱਕ ਮੰਦਿਰ ਦੇ ਜਿਹੜਾ ਉਦਘਾਟਨੀ ਸਮਾਗਮ ਦੇ ਵਿੱਚ ਵੀ ਸੱਦਾ ਨਹੀਂ ਸੀ ਦਿੱਤਾ ਗਿਆ, ਕਿਉਂਕਿ ਉਹ ਦਲਿਤ ਭਾਈਚਾਰੇ ਚੋਂ ਆਉਂਦੇ ਨੇ। ਸੋ ਇੱਕ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਆਵਾਜ਼ ਉੱਠ ਰਹੀ ਆ ਕਿ ਦਲਿਤਾਂ ਨੂੰ ਇਸ ਮੁੱਦੇ ਤੇ ਸਰਗਰਮੀ ਕਰਨੀ ਚਾਹੀਦੀ ਆ, ਉਹਨਾਂ ਨੂੰ ਆਪਣਾ ਹੱਕ ਲੈਣ ਵਾਸਤੇ ਹਰ ਪਾਸੇ ਸਰਗਰਮੀਆਂ ਵਿੱਢ ਦੇਣੀਆਂ ਚਾਹੀਦੀਆਂ ਨੇ ਤੇ ਇਹ ਦੱਸ ਦੇਣਾ ਚਾਹੀਦਾ ਕਿ ਦਲਿਤ ਕਿਸੇ ਤੋਂ ਘੱਟ ਨਹੀਂ। ਜੋ ਕੱਟੜ ਸੋਚ ਲੋਕ ਪਾਲਦੇ ਨੇ, ਉਹਨਾਂ ਨੂੰ ਇਹ ਵੀ ਦੱਸ ਦੇਣਾ ਚਾਹੀਦਾ ਕਿ ਇਨਸਾਨੀਅਤ ਨਾਤੇ ਉਹ ਕਿਸੇ ਪ੍ਰਤੀ ਨਫ਼ਰਤ ਨਾ ਰੱਖਣ। ਸਾਡਾ ਮਾਹੌਲ ਵੀ ਇਹੋ ਜਿਹਾ ਭਾਰਤ ਦੇ ਵਿੱਚ, ਛੋਟੇ ਜਦੋਂ ਬੱਚਾ ਵੱਡਾ ਹੋਣ ਲੱਗਦਾ, ਉਸ ਨੂੰ ਧਰਮ ਨਾਲ ਜ਼ਿਆਦਾ ਜੋੜ ਦਿੱਤਾ ਜਾਂਦਾ ਤੇ ਜਦੋਂ ਕਿਸੇ ਵੀ ਬੱਚੇ ਨੂੰ ਇਹ ਕਿਹਾ ਜਾਵੇ ਕਿ ਆਪਾਂ ਸਰਬ ਸ਼੍ਰੇਸ਼ਠ ਹਾਂ, ਸਭ ਤੋਂ ਉੱਪਰ ਹਾਂ, ਤਾਂ ਵੱਡਾ ਹੋ ਕੇ ਵੀ ਉਸ ਦੀ ਜਿਹੜੀ ਮਾਨਸਿਕਤਾ ਹੈ ਉਹ ਉਸ ਕਿਸਮ ਦੀ ਬਣ ਜਾਂਦੀ ਹੈ ਕਿ ਉਹ ਦੂਸਰੇ ਵਰਗਾਂ ਨੂੰ ਨਫ਼ਰਤ ਨਾਲ ਦੇਖਦਾ ਹੈ ਤੇ ਉਸੇ ਨਫ਼ਰਤ ਕਾਰਨ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਤੇ ਹਰਿਆਣੇ ਦਾ ਜਿਹੜਾ ADGP ਨੇ ਪਿਛਲੇ ਦਿਨੀਂ ਆਤਮ ਹੱਤਿਆ ਵੀ ਇਸ ਕਾਰਨ ਕੀਤੀ ਸੀ, ਕਿਉਂਕਿ ਉਸ ਨੂੰ SC ਹੋਣ ਦੇ ਨਾਤੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਮਾਮਲੇ ਤੇ ਭਾਵੇਂ ਪਰਚਾ ਦਰਜ ਹੋ ਗਿਆ, ਪਰ ਲੋਕ ਕਹਿ ਰਹੇ ਨੇ ਕਿ ਗੱਲ ਪਰਚੇ ਤੱਕ ਸੀਮਿਤ ਨਹੀਂ ਹੋਣੀ ਚਾਹੀਦੀ, ਤੁਰੰਤ ਮਾਮਲੇ ਦੀ ਜਾਂਚ ਕਰਕੇ ਜੋ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਹੋਰ ਜਿਹੜੀ ਗੱਲ ਹੈ, ਉਹ ਕਾਫੀ ਚਰਚਾ ਦੇ ਵਿੱਚ ਰਹੀ। ਚਰਚਾ ਇਹ ਚੱਲੀ ਕਿ ਕੇਂਦਰ ਸਰਕਾਰ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਵਾਸਤੇ ਕੋਈ ਰਾਸ਼ੀ ਜਾਰੀ ਨਹੀਂ ਕਰ ਰਹੀ, ਜਦਕਿ ਭਾਜਪਾ ਵਾਲੇ ਕਹਿ ਰਹੇ ਨੇ ਕਿ ਪਹਿਲਾਂ ਹੀ ਹੜ੍ਹ ਪੀੜਤਾਂ ਨੂੰ ਦੇਣ ਵਾਸਤੇ 12,000 ਕਰੋੜ ਰੁਪਈਆ ਪੰਜਾਬ ਸਰਕਾਰ ਕੋਲ ਹੈ। ਪੰਜਾਬ ਸਰਕਾਰ ਜਾਣਬੁੱਝ ਕੇ ਉਸ ਪੈਸੇ ਨੂੰ ਖਰਚਦੀ ਨਹੀਂ ਜਾਂ ਫਿਰ ਉਹ ਤੌਖਲੇ ਪੈਦਾ ਕਰ ਰਹੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਉਹ 12,000 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਕਿਸੇ ਹੋਰ ਪਾਸੇ ਖਰਚ ਦਿੱਤਾ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 1600 ਕਰੋੜ ਰੁਪਏ ਨਾਲ ਗੱਲ ਨਹੀਂ ਬਣਨੀ, 20,000 ਕਰੋੜ ਰੁਪਏ ਤੋਂ ਜ਼ਿਆਦਾ ਦਾ ਨੁਕਸਾਨ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਨੁਕਸਾਨ ਹੋਇਆ, ਉਹਦੇ ਸਾਰੇ ਅੰਕੜੇ ਉਹ ਕੇਂਦਰ ਸਰਕਾਰ ਨੂੰ ਭੇਜ ਚੁੱਕੇ ਨੇ। ਹੁਣ ਕੇਂਦਰ ਸਰਕਾਰ ਮਦਦ ਜ਼ਰੂਰ ਕਰੇ, ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕੇਂਦਰ ਮਦਦ ਨਹੀਂ ਕਰਦਾ ਤਾਂ ਪੰਜਾਬੀ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਨੇ, ਉਹ ਆਪਣੇ ਭਰਾਵਾਂ ਦਾ ਸਾਥ ਦੇਣਗੇ ਔਰ ਪੰਜਾਬੀਆਂ ਨੂੰ ਇਸ ਵੱਡੀ ਮਾਰ ਵਿੱਚੋਂ ਕੱਢਿਆ ਜਾਏਗਾ। ਸੋ ਅਗਲਾ ਆਪਾਂ ਜੋ ਮੁੱਦਾ ਲਵਾਂਗੇ, ਉਹ ਇਹ ਹੈ ਕਿ ਪੰਜਾਬ ਸਰਕਾਰ ਧਾਰਮਿਕ ਹੋਣ ਦਾ ਜਿਹੜਾ ਜ਼ਿਆਦਾ ਹੀ ਪੱਤਾ ਖੇਡ ਰਹੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸਮਾਗਮ ਮਨਾਉਣ ਵਾਸਤੇ ਮੰਤਰੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ। ਅੱਜ ਵੀ ਚਾਰ ਮੰਤਰੀਆਂ ਨੇ, ਤਿੰਨ ਚਾਰ ਮੰਤਰੀਆਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਬਕਾਇਦਾ ਸ਼ਡਿਊਲ ਜਾਰੀ ਕੀਤਾ ਕਿ ਕਿੱਥੇ ਕਿੱਥੇ ਕੀ ਪ੍ਰੋਗਰਾਮ ਹੋਣਗੇ। ਇੱਕ ਚਰਚਾ ਇਹ ਵੀ ਹੈ ਕਿ ਸਰਕਾਰਾਂ ਦਾ ਕੰਮ ਧਾਰਮਿਕ ਪ੍ਰੋਗਰਾਮ ਕਰਨੇ ਨਹੀਂ ਹੁੰਦਾ। ਠੀਕ ਹੈ, SGPC ਇੱਕ ਵੱਡੀ ਸੰਸਥਾ ਹੈ, ਉਹਦੀ ਅਗਵਾਈ ਦੇ ਵਿੱਚ ਵੱਡੇ ਪ੍ਰੋਗਰਾਮ ਹੋਣ, ਪ੍ਰੋਗਰਾਮ ਵਧੀਆ ਢੰਗ ਨਾਲ ਨੇਪਰੇ ਚਾੜ੍ਹੇ ਜਾਣ ਜਾਂ ਫਿਰ ਵਧੀਆ ਕਿਸਮ ਦੇ ਹੋਣ, ਇਹਦੇ ਵਾਸਤੇ ਪੰਜਾਬ ਸਰਕਾਰ SGPC ਨੂੰ ਸਿੱਧੇ ਤੌਰ ਤੇ ਫੰਡ ਜਾਰੀ ਕਰੇ। ਪਰ ਪੰਜਾਬ ਸਰਕਾਰ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸਮਾਗਮਾਂ ਵਾਸਤੇ, ਜੋ ਸ਼ਹੀਦੀ ਪੁਰਬ ਹੈ, ਉਹਨਾਂ ਵਾਸਤੇ ਤਕਰੀਬਨ 60 ਕਰੋੜ ਰੁਪਈਆ ਜਿਹੜਾ ਉਹ ਰੱਖਿਆ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਜੇਕਰ ਫੰਡਾਂ ਦੀ ਹੋਰ ਲੋੜ ਪਈ ਤਾਂ ਉਹ ਫੰਡ ਹੋਰ ਵੀ ਜਾਰੀ ਕਰਨਗੇ। ਨਾਲ ਹਰਿਆਣਾ ਤੇ ਦਿੱਲੀ ਸਰਕਾਰ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ, ਉਹਨੂੰ ਵੱਡੀ ਪੱਧਰ ਤੇ ਮਨਾਏਗੀ ਔਰ ਕਈ ਤਰ੍ਹਾਂ ਦੇ ਜਿਹੜੇ ਮੁੱਦੇ ਨੇ, ਕਈ ਤਰ੍ਹਾਂ ਦੇ ਮਾਮਲੇ ਨੇ, ਇਸ ਜੋ ਸ਼ਹੀਦੀ ਦਿਹਾੜੇ ਨਾਲ ਜੁੜੇ ਹੋਏ ਨੇ। ਔਰ ਪਿਛਲੇ ਦਿਨੀਂ ਗਿਆਨੀ ਹਰਪ੍ਰੀਤ ਸਿੰਘ, ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਔਰ ਨਵੇਂ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਮੰਗ ਕੀਤੀ ਸੀ ਕਿ ਜੋ ਦਿੱਲੀ ਦਾ ਅੰਤਰਰਾਸ਼ਟਰੀ ਹਵਾਈ ਅੱਡਾ, ਉਹਦਾ ਨਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਰੱਖਿਆ ਜਾਵੇ। ਪਹਿਲਾਂ ਉਹ ਸ਼੍ਰੀਮਤੀ ਇੰਦਰਾ ਗਾਂਧੀ ਦੇ ਨਾਂ ਤੇ ਉਸ ਅੱਡੇ, ਏਅਰਪੋਰਟ ਦਾ ਨਾਂ ਹੈ। ਸੋ ਵਾਰ-ਵਾਰ ਮੰਗਾਂ ਉੱਠਦੀਆਂ ਨੇ ਕਿ ਸਿੱਖ ਗੁਰੂਆਂ ਨੂੰ ਪੂਰੀ ਦੁਨੀਆ ਜਾਣੇ, ਕਿਉਂਕਿ ਸਿੱਖ ਗੁਰੂਆਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹ ਵਿਲੱਖਣ ਨੇ। ਸਿੱਖ ਗੁਰੂਆਂ ਦੀ ਜਿਹੜੀ ਸੋਚ ਹੈ, ਉਹ ਅਲੱਗ ਕਿਸਮ ਦੀ ਹੈ। ਪੂਰੀ ਦੁਨੀਆ ਨੂੰ ਗੁਰਬਾਣੀ ਤੇ ਸਿੱਖ ਗੁਰੂਆਂ ਦੀ ਸੋਚ ਜਿਹੜੀ ਹੈ, ਉਹ ਚੰਗੇ ਚੰਗੇ ਰਾਹ ਵਿਖਾ ਸਕਦੀ ਹੈ ਔਰ ਚੰਗੇ ਮਨੁੱਖ ਦੀ ਸਿਰਜਣਾ ਲਈ ਜਿਹੜੀ ਹੈਗੀ ਹੈ ਗੁਰਬਾਣੀ, ਉਹ ਸਭ ਤੋਂ ਵਧੀਆ ਹੈ। ਔਰ ਇਸ ਪਾਸੇ ਜੇਕਰ ਸਾਡੀ ਨਵੀਂ ਪੀੜ੍ਹੀ ਨੂੰ ਜੋੜਾਂਗੇ, ਗੁਰੂਆਂ ਦੇ ਦੱਸੇ ਰਾਹਾਂ ਤੇ ਨਵੀਂ ਪੀੜ੍ਹੀ ਚੱਲੇਗੀ, ਤਾਂ ਇਸ ਤਰ੍ਹਾਂ ਪੰਜਾਬ ਤੇ ਭਾਰਤ ਦੇ ਵਿੱਚ ਕਿਸੇ ਤਰ੍ਹਾਂ ਦੇ ਵਿਤਕਰੇ ਦੀਆਂ ਗੱਲਾਂ ਨਹੀਂ ਆਉਣਗੀਆਂ। ਜਿਸ ਤਰ੍ਹਾਂ ਚੀਫ ਜਸਟਿਸ ਨੂੰ ਜੁੱਤੀ ਸਿੱਟਣ ਦਾ ਮਾਮਲਾ ਹੈ, ਤਾਂ ਉਹ ਪਹਿਲੀ ਕਿਤੇ ਨਾ ਕਿਤੇ ਮਾਨਸਿਕਤਾ ਲੋਕਾਂ ਦੀ ਬਣੇਗੀ ਕਿ ਅਸੀਂ ਸਭ ਬਰਾਬਰ ਹਾਂ, ਕਿਸੇ ਨਾਲ ਨਫ਼ਰਤ ਵਾਲੀ ਜਿਹੜੀ ਹੈਗੀ ਆ ਉਹ ਜਿਹੜੀ ਨਜ਼ਰ ਨਾ ਰੱਖੀ ਜਾਵੇ। ਸੋ ਫਿਲਹਾਲ ਇੰਨਾ ਹੀ, ਬਾਕੀ ਨਿੱਤ ਦਿਨ ਪ੍ਰੋਗਰਾਮ ਪਰਤ ਦਰ ਪਰਤ ਵਿੱਚ ਇਸ ਤਰ੍ਹਾਂ ਦੀ ਜਿਹੜੀ ਚਰਚਾ ਆਪਾਂ ਕਰਦੇ ਰਹਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਇਸ ਨੂੰ ਲਾਈਕ ਵੀ ਕਰੋ ਤੇ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਹੜੇ ਮੁੱਦੇ ਤੇ ਆਪਾਂ ਕੱਲ੍ਹ ਨੂੰ ਚਰਚਾ ਕਰੀਏ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।